ਸਿਸਕਾਲ ਦੀ ਮੇਰਾ ਨਾਮ ਸਿਮਰਦੀਪ Kaur ਪੈਣੀ ਬਾਦ ਪਿੰਡ ਤੋਂ ਉਹਨਾਂ ਕੋਲ ਜਾਂਦੀ ਜੀ ਦੀਆਂ ਤੀਆਂ ਮਨਾਇਆ ਕਿਸੇ ਦਾ ਨਾਰੀਆਂ ਚ ਜਾਉਂਦੀ ਉੱਥੇ ਵਾਰੀ ਮੇਲਾ ਤੀਆਂ ਦਾ ਤਲਵੰਡੀ ਸਭੂਦੀ ਘਰਤੀ ਦੇ ਕਿ ਪਾਇਆ ਗਿਆ ਤੇ ਹਰ ਵਾਰੀ ਦੀ ਤਰ੍ਹਾਂ ਇਸ ਵਾਰੀ ਵੀ ਬਹੁਤ ਜ਼ਿਆਦਾ ਭਾਰੀ ਗਿਣਤੀ ਦੇ ਵਿੱਚ ਪੈਣਾ ਨੇ ਇਸ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਭਰੀ ਤੇ ਬਹੁਤ ਵਧੀਆ ਸਾਡੇ ਕੋਲ ਗਿਆ ਸਿਧਰੇ ਦੇਵਗਨ ਫੈਮਲੀ ਤੁਸੀਂ ਦੇਖਿਆ ਕਿੰਨਾ ਕਰੇਜ ਸੀ ਆਨ ਲਈ ਇਹਨੀਆਂ ਸਾਰੇ ਪੈਣਾ ਦਾ ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਇੱਥੇ ਜਿਹੜਾ ਹੈਗਾ ਮੇਲ ਤੇ ਆਪਣੀ ਹਾਜ਼ਰੀ ਲਵਾਈਆ ਬਹੁਤ ਵਧੀਆ ਉਹਨਾਂ ਨੇ ਇੱਥੇ ਇੰਜੋਏ ਕੀਤਾ ਬਹੁਤ ਵਧੀਆ ਪ੍ਰੋਗਰਾਮ ਹੈ ਪੰਜਾਬੀ ਸੱਭਿਆਚਾਰ। ਬੋਰਿੰਗ ਲੱਗੇ ਜਾਂ ਇੰਟਰਸਟ ਸੀ? ਨਹੀਂ ਬਹੁਤ ਵਧੀਆ ਹੈ। ਹੋਰ ਕੋਈ ਮੈਸੇਜ ਔਰਤਾਂ ਨੂੰ ਦੇਣਾ ਚਾਹੁੰਦੇ ਹਾਂ ਅੱਜ ਦਾ ਜਵਾਨਾ ਹੈ, ਫਾਸਟ ਹੋ ਗਿਆ ਔਰਤਾਂ ਵੀ ਕਿਤੇ ਨਾ ਕਿਤੇ ਬਹੁਤ ਤੇਜ਼ ਹੋ ਗਈਆਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਸਾਰੀਆਂ ਭੈਣਾਂ ਨੂੰ ਕਹਿੰਦੀਆਂ ਵੀ ਤੀਆਂ ਦਾ ਪ੍ਰੋਗਰਾਮ ਬਹੁਤ ਵਧੀਆ ਮਨਾਇਆ ਕਰਨ ਹਾਈ ਸਾਲ। ਹੋਰ ਵੀ ਹੋਣੇ ਚਾਹੀਦੇ ਪ੍ਰੋਗਰਾਮ ਹੈ। ਹਾਂਜੀ ਹੋਣੇ ਚਾਹੀਦੇ ਬਤੁ ਬਤ। ਅਗੀ ਨਾ ਤੁਹਾਡਾ ਸਰਵਜੀ ਤਾਮਨ ਬਟੇਕ ਵਾਲੇ ਸੀ। ਹਾਂਜੀ ਸਰਬਜੀਤ कौर ਅਮਨ ਬਟਿਕ ਵਾਲੇ ਸੰਗਤ ਕੀ ਕਹਿਣਾ ਚਾਹੁੰਦੇ ਹੋ ਅੱਜ ਕਹੇਜਾ ਪ੍ਰੋਗਰਾਮ ਕੀਆ ਦਾ ਤੇ ਤਿਹਾ ਰਿਆ ਸੀਗਾ ਅੱਜ ਮਤਲ ਤਲਵੰਡੀ ਸਾਹਿਬੋਂ ਲੈ ਕੇ ਇਸ ਤਰ੍ਹਾਂ ਲੱਗਾ ਕੀ ਕਹਿਣਾ ਚਾਹੁੰਦੇ ਹੋ ਬਹੁਤ ਵਧੀਆ ਜਿ ਲੱਗਿਆ ਜੀ ਅੱਜ ਦਾ ਪ੍ਰੋਗਰਾਮ ਸਾਨੂੰ ਅਸੀਂ ਬਹੁਤ ਇੰਜੋਏ ਕੀਤਾ ਤਸਵੀਰ ਦੇ ਆਏ ਹੋਏ ਆਗੇ ਹੁਣ ਤੱਕ ਦੱਸੇ ਸਾਰੇ ਪਰਫਾਰਮੈਂਸ ਬਹੁਤ ਵਧੀਆ ਸੀਗਾ ਬਹੁਤ ਇੰਜੋਏ ਕੀਤਾ ਕਿਤੇ ਕਿਤੇ ਔਰਤਾਂ ਵੀ ਮੋਬਾਈਲਾਂ ਚ ਰੁੱਝ ਗਈਆਂ ਪੁਰਾਣਾ ਸਭਿਆਚਾਰ ਕਿਤੇ ਭੁੱਲ ਗਈਆਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਔਰਤਾਂ ਨੇ ਹਾਂਜੀ ਹੁਣ ਤਾਂ ਉਹੀ ਪੁਰਾਣਾ ਵਰਵਾ ਸਾਰਾ ਕੁਝ ਵਾਪਸ ਆ ਰਿਹਾ ਜੀ ਜਿਵੇਂ ਫੁੱ ਸਾਰਾ ਕੁਝ ਕਿਉਂਕਿ ਸਾਡਾ ਹੀ ਬਟੀਕ ਦਾ ਕੰਮ ਹੈ ਸਭ ਸਾਰੇ ਸਾਥੋਂ ਹੀ ਕਰਵਾਉਂਦੇ ਹੈਗੇ ਜਿਵੇਂ ਪੁਰਾਣਾ ਪੁਰਾਣਾ ਸਾਰਾ ਰਵਾਜ ਦੁਆਰੇ ਵਾਪਸ ਆ ਰਿਹਾ ਹੈਗਾ ਆਪਰੋ ਹੋਮ ਰਾਮ ਨਿਚਿਤੀਆਂ ਵਿੱਚ ਬਹੁਤ ਵਧੀਆ ਲੱਗਿਆ ਸਾਰਾ ਕੁਝ ਪੁਰਾਣਾ ਹੀ ਸਭਿਆਚਾਰ ਵਾਪਸ ਮਿਲਿਆ ਮੈਂ ਇਹ ਕਹਿਣਾ ਚਾਹੁੰਦਾ ਕੁਝ ਨਾ ਕੁਝ ਮੈਂ ਔਰਤਾਂ ਨੂੰ ਮਤਲਬ ਕਿ ਕਿਤੇ ਨਾ ਕਿਤੇ ਘਰਾਂ ਤੋਂ ਹੀ ਸੀਮਤ ਰੱਖਿਆ ਜਾਂਦਾ ਸੀ ਹੁਣ ਬਾਹਰ ਕੰਮ ਕਰਦੇ ਲੱਗੇ ਕੀ ਕਹਿਣਾ ਚਾਹੁੰਦਾ ਮੈਸੇਜ ਬਸ ਜੀ ਆ ਪ੍ਰੋਗਰਾਮ ਨਾਲ ਬਹੁਤ ਵਧੀਆ ਲੱਗਿਆ ਜਿਵੇਂ ਕਿ ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਹੋਣੇ ਚਾਹੀਦੇ ਜੀ ਹਾਂਜੀ ਜਿੱਦਾਂ ਮੇਰਾ ਨਾਮ ਕਿਰਨਜੀਤ ਅਸੀਆ ਤੇ ਉਹਨੇ ਪਜ਼ਾਰੀਏ ਤੋਂ ਪਹਿਲੇ ਵਾਰ ਤੀਆਂ ਦਾ ਮੇਲਾ ਦੇਖਣ ਆਇਆ ਕੀ ਕਹਿਣਾ ਚਾਹੁੰਦਾ ਮੈਂ ਮੇਲਾ ਦੇਖਿਆ ਕਿਸ ਤਰ੍ਹਾਂ ਲੱਗਿਆ ਇਸ ਤਰ੍ਹਾਂ ਬਹੁਤ ਵਧੀਆ ਲੱਗਿਆ ਇਹ ਬਹੁਤ ਇੰਜੋਏ ਕੀਤਾ ਵਧੀਆ ਸਟਾਲਾਂ ਦੇਖੀਆਂ ਨੇ ਬਹੁਤ ਵਧੀਆ ਪੁਰਾਣੇ ਸੱਭਿਆਚਾਰ ਨਾਲ ਮਿਲਦਾ ਜੁਲਦਾ ਸਭ ਕੁਝ ਦੇਖਿਆ ਬਹੁਤ ਇੰਜੋਏ ਕੀਤਾ ਜੋ ਕਿ ਸਾਡੇ ਮੈਡਮ ਨੇ ਇਹ ਸਿਮਰਪ੍ਰੀਤ ਮੈਡਮ ਸਾਡੇ ਪਿੰਜ ਦੇ ਤੇ ਉਹਨਾਂ ਪਜ਼ਾਰੀਏ ਤੋਂ ਹੀ ਆ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੋ ਉਹਨਾਂ ਦੇ ਬਦੌਲਤ ਅਸੀਂ ਇੱਥੇ ਆਏ ਆ ਬਹੁਤ ਵਧੀਆ ਲੱਗਿਆ ਪ੍ਰੋਗਰਾਮ ਕਿੰਨਾ ਕਿਤੇ ਪੁਰਾਣਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ ਹੈ ਕਨੈਕਟ ਹੋਣ ਵਾਲਤਾਂ ਨੂੰ ਪੰਜ ਬ੍ਰੇਡ ਸਭ ਸਭ ਨਾ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਜਿਵੇਂ ਜਿਹੜੇ ਪੁਰਾਣੇ ਨੇ ਉਹਨੇ ਦੇਖਿਆ ਹੋਈਆਂ ਜੋ ਨਵੀਂ ਜਨਰੇਸ਼ਨ ਉਹਨਾਂ ਨੇ ਕੁਝ ਵੀ ਦੇਖਿਆ ਨਹੀਂ ਕੀ ਚਾਖੇ ਹੁੰਦੇ ਆ ਕੀ ਸੰਦੂਕ ਹੁੰਦਾ ਇਹ ਚਾਪਾ ਆਪਣੇ ਬੱਚਿਆਂ ਨੂੰ ਦਿਖਾਉਣੇ ਆ ਬਹੁਤ ਜਿਆਦਾ ਮੋਟੀਵੇਸ਼ਨ ਮਿਲਦੀ ਆ ਬੱਚਿਆਂ ਨੂੰ ਗੜਨ ਕਿਤਨਾ ਕਿਤੇ ਔਰਤਾਂ ਵੀ ਮੋਬਾਈਲ ਫੋਨ ਤੇ ਰੁੱਤ ਗਈਆਂ ਉਹਨਾਂ ਔਰਤਾਂ ਨੂੰ ਕੀ ਕਹਣਾ ਤੇ ਮੈਂ ਆਪਣੇ ਬੱਚਿਆਂ ਨੂੰ ਬਾਤਨ ਦੇ ਲਈ ਜਾਂ ਕੋਈ ਮੈਸੇਜ ਆਪਣਾ ਦੇਣਾ ਹਾਂਜੀ ਵੀਰੇ ਮੋਬਾਈਲ ਫੋਨ ਨੇ ਬਿਲਕੁਲ ਬੱਚਿਆਂ ਦੀ ਜਖੜਾ ਘੱਟ ਰੱਖੀ ਇੱਕ ਤਰ੍ਹਾਂ ਦੀ ਆਪਾਂ ਇਹ ਕਵਾਂਗੇ ਤੇ ਪਰ ਇਹ ਵੀ ਅੱਜ ਕੱਲ ਸੱਭਿਆਚਾਰ ਤੋਂ ਅਜ ਸਿਹਰ ਦਾ ਬੱਚਿਆਂ ਨੇ ਕਿਸੇ ਨੇ ਫੋਨ ਨਹੀਂ ਦੇਖਿਆ ਬੜਾ ਇ ಮೇಡಮ್ ಉಪರಾಲ ಬು ಕೈ